ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਆਪਣੇ ਕਿਸਾਨੀ ਕਿੱਤੇ ਨਾਲ ਜੁੜੀ ਹੋਈ ਇੱਕ ਬਹੁਤ ਹੀ ਵੱਡੀ ਖਬਰ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ। ਦਾ ਮਿੰਟ ਇੰਗਲਿਸ਼ ਅਖਬਾਰ ਹੈ ਜਿਹੜਾ, ਉਹਨੇ ਇਹ ਖਬਰ ਪ੍ਰਕਾਸ਼ਿਤ ਕੀਤੀ ਹੈ। ਉਹਨਾਂ ਮੁਤਾਬਕ ਜਿਹੜੀ ਮੋਦੀ ਸਰਕਾਰ ਹੈ, ਉਹ ਕਾਫੀ ਸਾਰੀਆਂ ਸਰਕਾਰੀ ਕੰਪਨੀ ਨੂੰ ਵੇਚਣ ਤੋਂ ਬਾਅਦ ਹੁਣ ਉਹਨਾਂ ਦੀ ਅੱਖ ਹੈ ਜਿਹੜੀ ਉਹ ਸਰਕਾਰੀ ਖਾਦ ਬਣਾਉਣ ਵਾਲੀਆਂ ਕੰਪਨੀਆਂ ਨੇ, ਜਿਹੜੀਆਂ ਖੇਤਾਂ ਵਿੱਚ ਆਪਾਂ ਖੇਤੀ ਦੇ ਵਿੱਚ ਖਾਦਾਂ ਦੀ ਵਰਤੋਂ ਕਰਦੇ ਹਾਂ, ਉਹਨਾਂ ਖਾਦਾਂ ਨੂੰ ਬਣਾਉਣ ਵਾਲੀਆਂ 8 ਵੱਡੀਆਂ ਕੰਪਨੀ ਨੂੰ ਸਰਕਾਰ ਜਿਹੜੀ ਉਹ ਵੇਚਣ ਦੀ ਤਿਆਰੀ ਕਰ ਰਹੀ ਹੈ, ਉਹਨਾਂ ਦਾ ਪ੍ਰਾਈਵੇਟ ਕਰਨ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਇੱਕ ਵਾਰ ਸਰਕਾਰ ਨੇ ਇਹਨਾਂ ਕੰਪਨੀ ਨੂੰ ਵੇਚਣ ਦੀ ਤਿਆਰੀ ਕਰੀ ਸੀ, ਪਰ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਚੱਲਣ ਦੇ ਕਾਰਨ ਸਰਕਾਰ ਇਸ ਫੈਸਲੇ ਤੋਂ ਪਿੱਛੇ ਹਟ ਗਈ ਸੀ। ਪਰ ਹੁਣ ਦੁਬਾਰਾ ਫਿਰ ਤੋਂ ਸਰਕਾਰ ਨੇ ਇਹਨਾਂ ਕੰਪਨੀ ਨੂੰ ਵੇਚਣ ਦੀ ਜਿਹੜੀ ਪੂਰੀ ਤਿਆਰੀ ਉਹ ਕਰ ਲਈ ਹੈ। ਇਸ ਦੇ ਨਾਲ ਕਿਸਾਨ ਵੀਰੋ, ਆਪਣੇ ਕਿਸਾਨੀ ਕਿੱਤੇ ਨੂੰ ਬਹੁਤ ਵੱਡਾ ਜਿਹੜਾ ਉਹ ਧੱਕਾ ਉਹ ਲੱਗੇਗਾ, ਕਿਉਂਕਿ ਜਦੋਂ ਖਾਦਾਂ ਪ੍ਰਾਈਵੇਟ ਹੱਥਾਂ ਦੇ ਵਿੱਚ ਆ ਗਈਆਂ ਪੂਰਨ ਤੌਰ 'ਤੇ, ਤਾਂ ਉਹਨਾਂ ਨੇ ਸਬਸਿਡੀ ਵੀ ਖਤਮ ਕਰ ਦੇਣੀ ਅਤੇ ਖਾਦਾਂ ਦੇ ਰੇਟ ਉਹਨਾਂ ਨੇ ਆਪਣੇ ਹਿਸਾਬ ਨਾਲ ਰੱਖਣੇ ਹੈ ਅਤੇ ਕਿਸਾਨਾਂ ਨੂੰ ਬਹੁਤ ਵੱਡੀ ਜਿਹੜੀ ਮਾਰ ਉਹ ਪੈਣ ਜਾ ਰਹੀ ਹੈ। ਇਹਨਾਂ ਕੰਪਨੀ ਨੂੰ ਵੇਚਣ ਦੇ ਪਿੱਛੇ ਜਿਹੜਾ ਸਰਕਾਰ ਮੌਕੇ ਦਾ ਤਰਕ ਦੇ ਰਹੀ ਹੈ, ਸਰਕਾਰ ਕਹਿ ਰਹੀ ਹੈ ਕਿ ਸਾਨੂੰ ਦੇਸ਼ ਦੇ ਵਿੱਚ ਖਾਦਾਂ ਦੀ ਪੂਰਤੀ ਕਰਨ ਵਾਸਤੇ ਜਿਹੜੀ ਖਾਦ ਹੈ ਉਹ ਬਾਹਰਲੇ ਦੇਸ਼ਾਂ ਤੋਂ, ਜਿਵੇਂ ਕਿ ਓਮਾਨ, ਕਤਰ, ਸਾਊਦੀ ਅਰਬ, UAE ਵਗੈਰਾ ਤੋਂ ਜਿਹੜੀਆਂ ਖਾਦਾਂ ਨੇ ਮੰਗਵਾਉਣੀਆਂ ਪੈਂਦੀਆਂ ਨੇ, ਜਿਨ੍ਹਾਂ ਦੇ ਕਰਕੇ ਸਾਨੂੰ ਖਾਦਾਂ 'ਤੇ ਕਾਫੀ ਲਾਗਤ ਹੈ ਜਿਹੜੀ ਲਾਉਣੀ ਪੈਂਦੀ ਹੈ। ਇਸ ਤੋਂ ਇਲਾਵਾ ਸਰਕਾਰ ਕਹਿ ਰਹੀ ਹੈ ਕਿ ਸਾਨੂੰ ਹਰ ਸਾਲ ਖਾਦਾਂ ਉੱਪਰ ਲਗਭਗ 2 ਲੱਖ ਕਰੋੜ ਦੀ ਜਿਹੜੀ ਉਹ ਸਬਸਿਡੀ ਉਹ ਦੇਣੀ ਪੈਂਦੀ ਹੈ, ਜਿਹਦੇ ਨਾਲ ਸਰਕਾਰੀ ਖਜ਼ਾਨੇ 'ਤੇ ਕਾਫੀ ਜ਼ਿਆਦਾ ਬੋਝ ਪੈ ਰਿਹਾ ਹੈ। ਇਹ ਅਤੇ ਸਰਕਾਰ ਕਹਿ ਰਹੀ ਹੈ ਕਿ ਇੱਕ ਆਪਣੇ ਦੇਸ਼ ਨੂੰ ਖਾਦਾਂ ਦੇ ਵਿੱਚ ਆਤਮ ਨਿਰਭਰ ਬਣਾਉਣ ਦੇ ਵਾਸਤੇ ਇਹ ਜਿਹੜਾ ਪ੍ਰਾਈਵੇਟ ਕਰਨਾ ਇਹਨਾਂ ਕੰਪਨੀ ਦਾ ਉਹ ਕਰਨਾ ਜ਼ਰੂਰੀ ਹੈ। ਪਰ ਇਹਦੇ ਪਿੱਛੇ ਸਰਕਾਰ ਦੇ ਮਨਸੂਬੇ ਕਾਫੀ ਵੱਖਰੇ ਨੇ। ਸਰਕਾਰ ਆਪਣੇ ਜਿਹੜੇ ਉਹਨਾਂ ਦੇ ਦੋਸਤ ਨੇ ਉਹਨਾਂ ਨੂੰ ਫਾਇਦਾ ਪਹੁੰਚਾਉਣ ਦੇ ਵਾਸਤੇ ਇਹ ਜਿਹੜਾ ਕਦਮ ਉਹ ਚੱਕਣ ਜਾ ਰਹੀ ਹੈ ਅਤੇ ਇਹਨਾਂ ਕੰਪਨੀ ਦਾ ਪ੍ਰਾਈਵੇਟ ਕਰਨ ਜਿਹੜਾ ਉਹ ਹੋ ਜਾਣਾ, ਤਾਂ ਜਿਸ ਨਾਲ ਆਪਣੇ ਖੇਤੀ ਨੂੰ ਕਾਫੀ ਵੱਡਾ ਜਿਹੜਾ ਉਹ ਨੁਕਸਾਨ ਹੋਣਾ। ਲਾਗਤ ਆਪਣੀ ਕਾਫੀ ਜ਼ਿਆਦਾ ਵੱਧ ਜਾਣੀ, ਕਿਉਂਕਿ ਉਹ ਖਾਦਾਂ ਤੋਂ ਬਗੈਰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਖੇਤੀ ਕਰਨੀ ਅਸੰਭਵ ਹੈ ਲਗਭਗ, ਜਿਸ ਕਰਕੇ ਇਹ ਜਿਹੜੀ ਖਾਦਾਂ ਨੇ ਉਹ ਪ੍ਰਾਈਵੇਟ ਹੱਥਾਂ ਦੇ ਵਿੱਚ ਜਾਣ ਕਰਨ ਕਰਕੇ ਆਪਣੀ ਜਿਹੜੀ ਫਸਲਾਂ ਦਾ ਕਾਫੀ ਨੁਕਸਾਨ ਹੋਵੇਗਾ ਕਿਸਾਨਾਂ ਦਾ। ਇਸ ਤੋਂ ਇਲਾਵਾ ਇਫਕੋ ਦੇ ਚੇਅਰਮੈਨ ਅਤੇ ਕ੍ਰਿਪਕੋ ਦੇ ਚੇਅਰਮੈਨਾਂ ਨੇ ਵੀ ਇਹ ਸਰਕਾਰ ਦੇ ਇਸ ਫੈਸਲੇ ਦਾ ਕਾਫੀ ਵਿਰੋਧ ਕੀਤਾ। ਉਹਨਾਂ ਨੇ ਚਿੱਠੀ ਪੱਤਰ ਵਗੈਰਾ ਵੀ ਜਿਹੜੇ ਉਹ ਸਰਕਾਰ ਨੂੰ ਲਿਖੇ ਨੇ। ਅਤੇ ਪਰ ਜਿੱਥੇ ਤੱਕ ਆਪਾਂ ਦੇਖ ਰਹੇ ਕਿ ਕਿਸਾਨੀ ਯੂਨੀਅਨਾਂ ਜਿਹੜੀਆਂ ਨੇ ਜਾਂ ਜਿਹੜੇ ਕਿਸਾਨ ਨੇਤਾ ਨੇ, ਉਹ ਬਿਲਕੁਲ ਅਸੇਵਲੇ ਬਿਲਕੁਲ ਅਵੇਸਲੇ ਹੋ ਕੇ ਸੁੱਤੇ ਪਏ ਨੇ, ਕੋਈ ਐਕਸ਼ਨ ਨਹੀਂ ਲੈ ਰਹੇ, ਕੋਈ ਉਹਨਾਂ ਦਾ ਬਿਆਨ ਨਹੀਂ ਆਇਆ ਇਸ ਗੱਲ 'ਤੇ, ਪਤਾ ਨਹੀਂ ਕਿਹੜੇ ਪਾਸੇ ਬਿਜੀ ਨੇ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਇਸ ਸਮੇਂ ਇਹ ਜਿਹੜਾ ਢੁਕਵਾਂ ਮੌਕਾ ਹੈ, ਇਸ ਮੌਕੇ 'ਤੇ ਕਿਸਾਨੀ ਯੂਨੀਅਨਾਂ ਨੂੰ ਅਤੇ ਹੋਰ ਜਿਹੜੇ ਲੀਡਰ ਨੇ ਕਿਸਾਨਾਂ ਦੇ, ਉਹਨਾਂ ਨੂੰ ਪੂਰਨ ਤੌਰ 'ਤੇ ਇਕਮੁੱਠ ਹੋ ਕੇ ਆਵਾਜ਼ ਚੁੱਕਣੀ ਚਾਹੀਦੀ ਹੈ ਇਸ ਪ੍ਰਾਈਵੇਟਕਰਨ ਦੇ ਵਿਰੁੱਧ। ਜੇਕਰ ਖਾਦਾਂ ਦਾ ਪ੍ਰਾਈਵੇਟਕਰਨ ਹੋ ਗਿਆ ਤਾਂ ਆਪਾਂ ਨੂੰ ਕਿਸਾਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਣਾ। ਅਤੇ ਇਸ ਕਰਕੇ ਸਾਰੀਆਂ ਕਿਸਾਨ ਯੂਨੀਅਨ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਮੰਚ 'ਤੇ ਇਕੱਠੇ ਹੋ ਕੇ ਇਸ ਪ੍ਰਾਈਵੇਟਕਰਨ ਦੇ ਵਿਰੁੱਧ ਆਵਾਜ਼ ਉਠਾਓ। ਅਤੇ ਕਿਸਾਨ ਵੀਰੋ, ਤੁਹਾਨੂੰ ਵੀ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਆਪਣੇ ਕਿਸਾਨੀ ਨੇਤਾ ਨੇ ਜਿਹੜੇ ਕਿਸਾਨ ਯੂਨੀਅਨ ਨੇ ਉਹਨਾਂ ਤੱਕ ਪਹੁੰਚਦੀ ਕਰੋ, ਤਾਂ ਕਿ ਸਮਾਂ ਰਹਿੰਦੇ ਇਸ ਜਿਹੜੀ ਇਹ ਖਬਰ ਨਿਕਲ ਕੇ ਆਈ ਹੈ ਇਹਦਾ ਜਿਹੜਾ ਕਿਸਾਨ ਨੇ ਵਿਰੋਧ ਕਰ ਸਕਣ ਅਤੇ ਇਸ ਨੂੰ ਸਰਕਾਰ ਜਿਹੜਾ ਇਹ ਕਦਮ ਚੁੱਕਣ ਜਾ ਰਹੀ ਹੈ ਇਹਨੂੰ ਰੋਕਿਆ ਜਾ ਸਕੇ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।